ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਤੇ ਨੇ ਮਿਹਰ ਕੀਤੀ ਹੈ। ਤੁਸੀਂ Live ਤਸਵੀਰਾਂ ਵਿੱਚ ਵੇਖ ਰਹੇ ਹੋ ਬਲਾਕ ਮਮਦੋਟ ਦੇ ਪਿੰਡ ਕੋਠੇ ਕਿਲੀ ਵਾਲੇ ਤੋਂ, ਜਿੱਥੇ ਇਸ ਵੇਲੇ ਪੂਰੀ ਬਾਰਿਸ਼। ਦੋ ਤਿੰਨ ਦਿਨਾਂ ਤੋਂ ਗਰਮੀ ਬਹੁਤ ਪੈ ਰਹੀ ਸੀ, ਪਰ ਅੱਜ ਦਾਤੇ ਨੇ ਮਿਹਰ ਕੀਤੀ। ਤੁਸੀਂ Live ਤਸਵੀਰਾਂ ਵਿੱਚ ਵੇਖ ਰਹੇ ਹੋ ਮਮਦੋਟ ਏਰੀਏ ਚੋਂ ਫੁੱਲ ਬਾਰਿਸ਼। ਮਮਦੋਟ ਏਰੀਏ 'ਚ ਫੁੱਲ ਬਾਰਿਸ਼। ਤੁਸੀਂ Live ਤਸਵੀਰਾਂ 'ਚ ਵੇਖ ਰਹੇ ਹੋ। ਜ਼ਿਲਾ ਫਿਰੋਜ਼ਪੁਰ ਦੇ ਹਲਕਾ ਮਮਦੋਟ ਏਰੀਏ ਵਿੱਚ ਇਸ ਵਕਤ ਫੁੱਲ ਬਾਰਿਸ਼ ਪੈ ਰਹੀ ਹੈ। ਦੋ ਤਿੰਨ ਦਿਨਾਂ ਤੋਂ ਗਰਮੀ ਬਹੁਤ ਪੈ ਰਹੀ ਸੀ। ਤੁਸੀਂ Live ਤਸਵੀਰਾਂ ਵਿੱਚ ਵੇਖ ਰਹੇ ਹੋ ਸਾਡੇ ਚੈਨਲ ਤੋਂ। ਤੇ ਹਜੇ ਵੀ ਅਸਮਾਨ ਤੇ ਜਿਹੜਾ ਬੱਦਲ ਪੂਰਾ ਚਾਰ ਚੁਫੇਰੇ ਛਾਇਆ ਹੋਇਆ। ਸਵੇਰ ਤੋਂ ਤਕਰੀਬਨ 20 ਤੋਂ 25 ਮਿੰਟ ਹੋ ਚੁੱਕੇ ਨੇ ਇਸ ਬਾਰਿਸ਼ ਨੂੰ ਚੱਲਦਿਆਂ ਨੂੰ। ਬਾਕੀ ਦਾਤਾ ਮਿਹਰ ਕਰੇ ਸੱਚੇ ਪਾਤਸ਼ਾਹ, ਕਰਨ ਕਰਾਵਣ ਆਪੇ ਆਪ, ਮਾਨੁਖ ਕਿਛ ਨਾਹੀ ਹਾਥ। ਕਰਨ ਵਾਲਾ ਪਰਮੇਸ਼ਰ ਖੁਦ ਆਪ ਹੈ। ਜੋ ਕੁਝ ਵੀ ਕਰਦਾ ਹੈ ਮਾਲਕ ਆਪਣੀ ਰਜ਼ਾ ਵਿੱਚ ਕਰਦਾ ਹੈ। Live ਤਸਵੀਰਾਂ ਤੁਸੀਂ ਵੇਖ ਰਹੇ ਹੋ ਜ਼ਿਲਾ ਫਿਰੋਜ਼ਪੁਰ ਦੇ ਹਲਕਾ ਮਮਦੋਟ ਏਰੀਏ 'ਚ ਪਿੰਡ ਕੋਠੇ ਕਿਲੀ ਵਾਲੇ ਤੋਂ, ਜਿੱਥੇ ਸਵੇਰ ਤੋਂ ਬਾਰਿਸ਼ ਜਿਹੜੀ ਸ਼ੁਰੂਆਤ ਹੈ। Live ਤਸਵੀਰਾਂ 'ਚ ਵੇਖ ਰਹੇ ਤੁਸੀਂ। ਕਮੈਂਟਾਂ ਵਿੱਚ ਦੱਸੋ ਹੋਰ ਕਿੱਥੇ ਕਿੱਥੇ ਬਾਰਿਸ਼ ਜਿਹੜੀ ਆ ਰਹੀ ਹੈ। ਕਿਉਂਕਿ ਗਰਮੀ ਦੇ ਨਾਲ ਲੋਕ ਬਹੁਤ ਬੇਹਾਲ ਸਨ। ਬਾਕੀ ਕਈਆਂ ਲਈ ਇਹ ਬਾਰਿਸ਼ ਆਫਤ ਲੈ ਕੇ ਵੀ ਆਉਂਦੀ ਹੈ, ਕਿਉਂਕਿ ਕਈ ਗਰੀਬ ਨੇ ਜਿਹੜੇ ਦਿਹਾੜੀਦਾਰ ਨੇ, ਸੱਜੀ ਰੋਟੀ ਕਮਾਉਣ ਵਾਲੇ, ਤੇ ਕਈਆਂ ਵਾਸਤੇ ਬਾਰਿਸ਼ ਤਾਂ ਬਹੁਤ ਸੋਹਣੀ ਹੈ, ਚੰਗੀ ਹੈ ਵੀ ਚਲੋ ਗਰਮੀ ਤੋਂ ਰਾਹਤ ਮਿਲੀ ਹੈ। ਤੇ ਕਈ ਵਿਚਾਰੇ ਸੋਚਦੇ ਨੇ ਕਿ ਮਾਲਕਾ ਵੀ ਅੱਜ ਪ੍ਰਸ਼ਾਦਾ ਕਿੱਥੋਂ ਛਕਣਾ। ਬਾਕੀ ਦਾਤਾ ਸਭ ਨੂੰ ਪ੍ਰਸ਼ਾਦਾ ਬਖਸ਼ਿਸ਼ ਕਰਦਾ, ਉਹਦੀ ਮੌਜ ਹੈ। ਤੇ Live ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਮਮਦੋਟ ਏਰੀਏ 'ਚ ਇਸ ਵੇਲੇ ਫੁੱਲ ਬਾਰਿਸ਼। ਆ ਵੇਖੋ, ਅਸਮਾਨ ਤੇ ਬੱਦਲ ਹਾਲੇ ਵੀ ਹੈਗਾ ਜੀ, ਇੱਕ ਬਰਾਬਰ ਹੋਇਆ ਵਾ ਸਾਰਾ ਕੁਛ। ਦੂਰ ਤੱਕ ਵੇਖੋ, ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਹੈ।
ਹਵਾ ਬਿਲਕੁਲ ਕੋਈ ਨਹੀਂ, ਹਵਾ ਬਿਲਕੁਲ ਬੰਦ ਹੈ। ਤੇ ਬਾਰਿਸ਼ ਜਿਹੜੀ ਪੈ ਰਹੀ ਹੈ, ਹੁਣ ਇੱਕ ਵਾਰ ਰੁਕ ਚੁੱਕੀ ਹੈ। ਇਹ ਤੁਸੀਂ Live ਤਸਵੀਰਾਂ ਵੇਖ ਰਹੇ ਹੋ ਬਲਾਕ ਮਮਦੋਟ ਦੇ ਪਿੰਡ ਕੋਠੇ ਕਿਲੀ ਵਾਲੇ ਤੋਂ। ਬਾਕੀ ਦੱਸੋ ਕਮੈਂਟਾਂ 'ਚ ਹੋਰ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਹੈ। ਤੁਸੀਂ ਜੁੜੇ ਰਹੋ ਸਾਡੇ Khalsa tv channel Punjab ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।